ਮਾਣਾ ਪਾਸੇ ਹਟ ਜਾਓ, ਉਹ ਦੁਨੀਆ ਨੂੰ ਸਵਾਦ ਨਾ ਰਹਿਣ ਦਿਓ, ਉਹ ਲੋਕਾਂ ਨੂੰ ਨੱਚਣ ਦਿਓ, ਪੈਣ ਦਿਓ ਭੰਗੜੇ।
ਉਧਰ ਉਧਰ। ਚਿਰਾਗ ਦਾ ਵੀ ਚੌਥਾ ਹੀ ਹੈ।
ਮੈਨੂੰ ਲੱਗਦਾ ਉਸਤਾਦਾ ਕੰਮ ਟੈਰੋ ਤੇ।
ਕਹਿੰਦੇ ਪੰਜਵੇਂ ਛੇਵੇਂ ਨੰਬਰ ਦਾ ਰੇਡਰ ਬਣ ਕੇ ਆਇਆ, ਕੋਈ ਸੌਖੀ ਗੱਲ ਨਹੀਂ ਮੇਰੇ ਮਿੱਤਰੋ। ਆਓ ਸਾਹਮਣੇ, ਪਰ ਚਿਰਾਗ, ਪਰ ਚਿਰਾਗ, ਪਰ ਚਿਰਾਗ, ਪਰ ਚਿਰਾਗ, ਜਾਗ ਪਏ ਭਾਗ। ਅੱਜ, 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 ਅੱਜ ਟਰੈਕਟਰ।
ਅੱਜ ਟਰੈਕਟਰ। ਆਓ ਸਾਹਮਣੇ ਆ ਮੁੰਡੇ।
ਦਾ ਮੈਚ ਹੈ। ਫਰਿਆਦ, ਤੇਰੇ ਜੱਫੇ ਦਾ 3000 ਗੁਰੂ ਘਰ ਵੱਲੋਂ ਹੋਵੇਗਾ।
ਪ੍ਰਬੰਧਕ ਵੀਰ ਕਹਿੰਦੇ ਆ ਵੀ ਅਸੀਂ ਮਾਤਾਵਾਂ ਦਾ, ਭੈਣਾਂ ਦਾ, ਬੱਚੀਆਂ ਦਾ, ਬੀਬੀਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆ। ਉਹਦੇ ਮਾਈਆਂ ਹੁਣ ਤੱਕ ਬੈਠੀਆਂ ਨੇ, ਭੈਣਾਂ ਬੈਠੀਆਂ ਨੇ ਹੁਣ ਤੱਕ, ਦਿਲੋਂ ਧੰਨਵਾਦ ਹੈ ਚਿਰਾਗ।
ਚਿਰਾਗ। 25,000 ਦੇ ਜੱਫੇ ਲੱਗਣੇ ਆ। ਆਓ ਮੰਨਲ ਦੀ ਧਰਤੀ ਦਾ ਚਿਰਾਗਦੀਨ ਹੈ। ਉਧਰਲੇ ਬੰਨੇ ਝੂਲੀ, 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 ਬੱਲਪੁਰੀਆ, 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 ਪੇਚੇ ਪੈ ਗਏ, ਕੁੰਡੀਆਂ ਅੜ ਗਈਆਂ, ਅੜ ਗਈਆਂ, ਅੜ ਗਈਆਂ, ਕੁੰਡੀਆਂ, ਕੁੰਡੀਆਂ ਅੜ ਗਈਆਂ। ਏ ਲੈ ਗਿਆ ਮੋੜ ਕੇ ਢੇਰੀਆਂ ਤੋਂ, ਲੈ ਗਿਆ ਮੋੜ ਕੇ ਢੇਰੀਆਂ ਤੋਂ। ਆਓ ਸਿੰਘ ਫਸੇ ਹੋਏ ਆ, ਜ਼ੋਰ ਲੱਗਾ ਹੋਇਆ। ਏ
ਕਬੱਡੀ। ਚਿਰਾਗ ਸਵਾਦ।
ਚਿਰਾਗ ਬਹਿ ਗਿਆ ਫੋਰਡ ਦੀ ਸੀਟ ਤੇ। ਆਪਣੇ ਪਰੇ ਨੂੰ ਨਹੀਂ ਭਰਾ ਬਣ ਕੇ। ਆਓ ਸਾਹਮਣੇ ਇਧਰਲੇ ਬੰਨੇ ਬੱਲਪੁਰੀਆ ਲੱਡਾ ਕਬੱਡੀ ਪਾ ਰਿਹਾ। ਚਾਰ ਮੱਲ ਤਿਆਰ ਨੇ। ਹੁਣ ਦੇਖਾਂਗੇ ਚੌਹਾਂ ਦੇ ਵਿੱਚੋਂ ਕੌਣ ਮੰਨਲ ਦੀ ਧਰਤੀ ਦਾ ਚਿਰਾਗਦੀਨ, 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 ਚਿਰਾਗਦੀਨ। ਉਹ ਬੱਲਪੁਰੀਆ, ਤਾੜੀ, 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 ਤਾੜੀ। ਆਹ ਮੁੰਡੇ ਦੀ ਖੇਡ ਬੜੀ ਨਿਆਰੀ ਆ।